ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ Maan Sahib ਚੈਨਲ ਤੇ। ਹੋਰ ਸਾਰੇ ਕਿਵੇਂ, ਠੀਕ ਠਾਕ ਹੋ ਜੀ? ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਸਾਰੇ ਠੰਡ ਤੋਂ ਬਚੇ ਹੋ। ਤੇ ਸ਼ੁਰੂ ਕਰਨ ਲੱਗੇ ਆਪਾਂ ਬਲੌਗ ਆਪਣਾ। ਤੇ ਆਪਾਂ ਆਪਦੀ ਡਰੈਸ ਚੇਂਜ ਕਰ ਲਈ, ਹੁਣ ਗਰਮੀ ਵਾਲੀ ਪਾ ਲਈ, ਕਿਉਂਕਿ ਗਰਮੀ ਵਾਲਿਆਂ 'ਚ ਤੂੜੀ ਨਹੀਂ ਫਸਦੀ, ਸਿਆਲ ਵਾਲੇ ਕੱਪੜਿਆਂ 'ਚ ਤੂੜੀ ਲੱਗ ਜਾਂਦੀ, ਉਹ ਨਿਕਲਦੀ ਨਹੀਂ। ਤੇ ਹੁਣ ਆਪਾਂ ਤੂੜੀ ਲੈਣ ਚੱਲੇ ਹਾਂ ਉੱਧਰ ਬਾਹਰਲੇ ਘਰੋਂ, ਤੇ ਤੁਹਾਨੂੰ ਦਿਖਾਉਂਦੇ ਆ ਉੱਧਰ ਤੂੜੀ ਵਾਲੀ ਸਵਾਤ ਆਪਣੀ ਉੱਧਰ ਆ। ਤੇ ਰੇਹੜੀ ਤੇ ਰੱਖ ਲਿਆਵਾਂਗੇ, ਉੱਥੇ ਡੈਡੀ ਪਾਈ ਜਾਂਦਾ ਤੂੜੀ, ਉੱਥੋਂ ਆਪਾਂ ਲੈ ਕੇ ਆਉਂਦੇ ਹਾਂ। ਫਿਰ ਆਪਾਂ ਸੰਨੀ ਲਾਵਾਂਗੇ, ਸੰਨੀ ਲਾ ਕੇ ਫਿਰ ਬਾਹਰਲੀ ਲਾ ਲਾਂਗੇ ਸੁਬਾਹ ਵਾਲੀ। ਬਸ ਇਹੀ ਕੰਮ ਆ ਆਪਾਂ ਨੂੰ। ਆ ਅਰਸ਼ ਲੈ ਕੇ ਰੇਹੜੀ। ਤੇ ਹੁਣ ਆਪਾਂ ਚੱਲੇ ਆ ਬਾਹਰਲੇ ਘਰੇ। ਆ ਅੱਗੇ ਆਪਣੇ ਖੇਤ ਆ ਗਏ ਘਰ ਦੇ। ਉਹ ਆਪਣਾ ਘਰ ਤੁਹਾਨੂੰ ਦਿਖਦਾ। ਚੰਗੀ ਤਰ੍ਹਾਂ ਦਿਖਾਉਂਦੇ ਆ।
ਲਓ ਜੀ, ਤੂੜੀ ਲੈ ਆਏ ਆਪਾਂ ਘਰੇ ਹੁਣ। ਤੇ ਹੁਣ ਆਪਾਂ ਸੰਨੀ ਲਾ ਦਾਂਗੇ। ਇੱਕ ਤਾਂ ਹੁਣ ਹਰਾ ਹੈ ਨਹੀਂ ਨਾ, ਹਰਾ ਥੋੜ੍ਹਾ ਗਾ। ਆਪਾਂ ਤਾਂ ਥੋੜ੍ਹਾ ਜਿਹਾ ਵੀ ਜਿਹੜੀ ਸੰਨੀ ਥੋੜ੍ਹੀ ਘਣੀ ਬਚਦੀ ਆ, ਉਹਦੇ ਵਿੱਚ ਮਤਲਬ ਮਗਰੋਂ ਲਾ ਦਿੰਦੇ ਹਾਂ। ਆਪਣੇ ਕੋਲੇ ਉਹ ਮਾਲੀ ਜੀ ਰਹਿੰਦੇ, ਉਹਨਾਂ ਨੇ ਸਬਜ਼ੀ ਲਈ ਹੋਈ, ਉਹ ਦੁੱਧ ਲੈ ਜਾਂਦੇ ਅੱਧਾ ਕਿੱਲੋ ਅਤੇ ਪੱਤੇ ਦੇ ਦਿੰਦੇ ਆਪਾਂ ਨੂੰ, ਉਹ ਕੁਤਰ ਕੇ ਵਿੱਚ ਲਾ ਦਿੰਦੇ ਹਾਂ। ਜਿਹੜੀ ਮੱਝ ਜ਼ਿਆਦਾ ਹਰਾ ਭਾਲਦੀ ਭਾਲਦੀ ਆ। ਸੰਨੀ ਤੂੜੀ ਪਾ ਕੇ ਆਪਾਂ ਸੰਨੀ ਲਾ ਦਾਂਗੇ। ਸੰਨੀ ਲਾ ਕੇ ਫਿਰ ਪਸ਼ੂ ਦਾ। ਲਓ ਜੀ, ਆਪਾਂ ਜਿਹੜੇ ਬਚੇ ਖੁਚੇ ਕੱਖ ਉਹ ਵੱਛੀਆਂ ਨੂੰ ਸੁੱਟ ਦਾਂਗੇ ਬਾਹਰ, ਪਹਿਲਾਂ ਖਾ ਲੈਣਗੀਆਂ, ਫਿਰ ਹਰਾ ਲਾ ਦਾਂਗੇ ਉਹਨਾਂ ਨੂੰ ਵਿੱਚ।
ਆਪਾਂ ਡੇਲੀ ਬਲੌਗ ਇਸ ਕਰਕੇ ਬਣਾਉਣ ਤੋਂ ਹੋ ਜਾਂਦੇ ਹਾਂ ਕਿਉਂਕਿ ਕੋਈ ਪਸ਼ੂ ਪਸ਼ੂ ਦੇਖਣ ਜਾਂਦੇ ਨਾ ਬਾਹਰ ਜਦੋਂ, ਫਿਰ ਕਾਹਲ ਨਾਲ ਪੱਠੇ ਪਾ ਜਾਂਦੇ ਆ, ਉਹ ਕਈ ਵਾਰੀ ਤਾਂ ਨਹੀਂ ਬਣਾਇਆ ਜਾਂਦਾ। ਲਓ ਜੀ, ਹੁਣ ਆਪਾਂ ਲਾ ਦਾਂਗੇ ਸੰਨੀ। ਸੰਨੀ ਲਾ ਕੇ ਪਸ਼ੂ ਹੁਣ ਆਪਣੇ ਥੋੜ੍ਹੇ ਹੀ ਹੈਗੇ, ਦੋ ਹੀ ਮੱਝਾਂ ਰਹਿ ਗਈਆਂ ਅਤੇ ਦੋ ਗਾਈਆਂ ਅਤੇ ਇੱਕ ਆਪਣੇ ਝੋਟੀ ਹੈਗੀ ਦੋ ਕੁ ਸਾਲਾਂ ਦੀ ਅਤੇ ਦੋ ਵੱਛੀਆਂ ਬਸ। ਆਪਾਂ ਪਸ਼ੂ ਪਾਲ ਰਹੇ ਹਾਂ, ਕੋਈ ਦੋ ਸੱਜਰਾਂ ਮੱਝਾਂ ਲੈ ਲਾਂਗੇ ਚਾਹੇ ਵੇਚਣ ਨੂੰ, ਬਸ ਆਪਾਂ ਇੱਕ ਅੱਧੀ ਕੋਈ ਤੋਕੜ ਗੱਭਣ ਰੱਖਾਂਗੇ। ਹੁਣ ਥੋੜ੍ਹਾ ਜਿਹਾ ਗਾਹਕ ਘੱਟ ਹੈਗਾ, ਬਸ ਲੋਹੜੀ ਤੋਂ ਮਗਰੋਂ ਤੇਜ਼ ਹੋ ਜਾਊਗਾ। ਇਸ ਕਰਕੇ ਜਿਹਨੇ ਕਿਸੇ ਭੈਣ ਨੇ, ਵੀਰ ਨੇ, ਕਿਸੇ ਨੇ ਵੀ ਪਸ਼ੂ ਲੈਣਾ ਤਾਂ ਲੋਹੜੀ ਤੋਂ ਪਹਿਲਾਂ ਸੱਜਰਾਂ ਮੱਝਾਂ ਲੈ ਲਓ, ਮੁੜ ਕੇ ਤਾਂ ਤੋਕੜਾਂ ਦਾ ਭਾਅ ਵੀ ਸੱਜਰਾਂ ਜਿੰਨਾ ਹੋ ਜਾਊਗਾ। ਲੋਹੜੀ ਤੋਂ ਬਾਅਦ ਤੇਜ਼ ਹੋ ਜਾਣਾ ਮਾਲ ਸਾਰਾ ਹੀ। ਜਿਹਨੇ ਲੈਣਾ ਹੁਣ ਲੈ ਸਕਦਾ ਪਸ਼ੂ। ਜਿਹੇ ਜਿਹੀ ਆਪਣੇ ਤੋਂ ਹੈ ਨਾ ਕੋਸ਼ਿਸ਼ ਹੁੰਦੀ ਆਪਾਂ ਬਲੌਗ ਤੁਹਾਡੇ ਸਾਹਮਣੇ ਕਰਦੇ ਹਾਂ। ਤੁਹਾਨੂੰ ਸਾਨੂੰ ਨਹੀਂ ਪਤਾ ਤੁਹਾਨੂੰ ਵਧੀਆ ਲੱਗਦਾ ਜਾਂ ਨਹੀਂ ਲੱਗਦਾ। ਕਹਿੰਦੇ ਹੋਣਗੇ ਨਾ ਵੀ ਸਾਨੂੰ ਹੀ ਲਾਈ ਜਾਂਦੀ ਰਹਿੰਦੀ ਆ ਸਾਰਾ ਦਿਨ। ਤੁਹਾਨੂੰ ਪਤਾ ਪਸ਼ੂਆਂ ਵਾਲੇ ਘਰੇ ਇਹੀ ਕੰਮ ਹੁੰਦੇ ਆ। ਵੈਸੇ ਮੇਰੀ ਡਿਊਟੀ ਪਸ਼ੂਆਂ 'ਤੇ ਜ਼ਿਆਦਾ ਹੈਗੀ, ਉੱਧਰੋਂ ਤਾਂ ਮੈਂ ਥੋੜ੍ਹੇ ਕੰਮ ਹੀ ਕਰਨੇ ਹੁੰਦੇ ਹੈਗੇ, ਮੇਰੀ ਸਿਸਟਰ ਕਰ ਲੈਂਦੀ ਆ। ਅਤੇ ਫਿਰ ਬਸ ਕੋਈ ਪਸ਼ੂ ਦੇਖਣ ਵਗ ਜਾਂਦੇ ਹਾਂ ਬਾਹਰ। ਹੁਣ ਦਿਨ ਛੋਟੇ ਆ, ਬਸ ਐਂ ਲੰਘ ਜਾਂਦਾ ਟਾਈਮ, ਜਾਂ ਕੋਈ ਸੂਟ ਸਟਿਚ ਕਰ ਲਿਆ, ਬਸ ਆਪਦੇ ਐਵੇਂ ਟਾਈਮ ਲੰਘ ਜਾਂਦਾ ਗਾ। ਸਰਦੀਆਂ 'ਚ ਦਿਨ ਛੋਟੇ ਵਾਲੇ ਹੁਣ। ਬਸ ਅੱਜ ਪੱਚੀ ਤਰੀਕ ਹੋ ਗਈ ਹੈਗੀ, ਥੋੜ੍ਹੇ ਦਿਨ ਦਿਨ ਹੋਰ ਘਟਣਗੇ ਨਾ, ਫਿਰ ਦਿਨ ਵਧਣ ਲੱਗ ਜਾਣਗੇ। ਚਲੋ ਜੀ, ਮੌਸਮ ਤਾਂ ਸੈੱਟ ਹੈਗਾ, ਧੁੰਦਾਂ ਜਿਹੀਆਂ ਨਹੀਂ ਪੈਂਦੀਆਂ, ਤਾਂ ਕਰਕੇ ਪਸ਼ੂਆਂ ਦਾ ਸੌਖਾ ਗਾ ਥੋੜ੍ਹਾ ਜਿਹਾ। ਆਪਣੇ ਬੰਨ੍ਹਣ ਨੂੰ ਘੱਟ ਥਾਂ ਗੀ, ਨਹੀਂ ਤਾਂ ਪਸ਼ੂ ਆਪਾਂ ਦੋ ਤਿੰਨ ਸੱਜਰਾਂ ਮੱਝਾਂ ਲੈ ਲੈਂਦੇ ਹੋਰ, ਸਰਦੀ 'ਚ ਬੰਨ੍ਹਣ ਦਾ ਔਖਾ ਹੋ ਜਾਂਦਾ ਗਾ। ਆਪਾਂ ਉੱਧਰ ਬਾਹਰਲੇ ਘਰੇ ਬਣਾਵਾਂਗੇ ਪਸ਼ੂਆਂ ਦਾ ਜੁਗਾੜ, ਫਿਰ ਵੱਧ ਲਿਆ ਕਰਾਂਗੇ।
ਵੈਸੇ ਆਪਾਂ ਪਾਲਣ ਵਾਸਤੇ ਤੋਕੜਾਂ ਗੱਭਣਾਂ ਮੱਝਾਂ ਵੀ ਲੈਣੀਆਂ ਪੰਜ ਚਾਰ, ਇਰਾਦਾ ਸੀਗਾ ਜੇ ਉਦੋਂ ਨੂੰ ਬਣ ਗਿਆ ਉੱਧਰ। ਮਿਸਤਰੀ ਦੇਖਦੇ ਹਾਂ ਆਪਣੇ ਉੱਥੇ ਰੂੜੀ ਚੱਕਣ ਵਾਲੀ ਆ, ਚੱਕ ਕੇ ਰੂੜੀ ਨਾ ਫਿਰ ਦੇਖਦੇ ਹਾਂ। ਸਾਡੀ ਖੁਰਨੀ ਬਹੁਤ ਉੱਚੀ ਆ ਅਤੇ ਫਰਸ਼ ਆਪਣੀ ਉੱਚੀ ਕਰਨ ਵਾਲੀ ਹੈ। ਪਹਿਲਾਂ ਮਿਸਤਰੀ ਲਾਇਆ ਸੀ, ਉਦੋਂ ਹੋਰ ਹੀ ਨਹੀਂ ਲੋਟ ਆਇਆ, ਹੁਣ ਕਰਾਂਗੇ ਜੋ ਪਸ਼ੂ ਬਾਹਰ ਰਹਿਣ ਲੱਗ ਗਏ। ਵੈਸੇ ਤਾਂ ਸਾਰੀਆਂ ਭੈਣਾਂ ਹੀ ਇਹ ਕੰਮ ਕਰਦੀਆਂ, ਪਰ ਵਿੱਚ ਨਹੀਂ ਕਰਦੇ ਹੈ ਨਾ, ਪਸ਼ੂਆਂ ਦਾ ਕੰਮ ਕਰਨ ਤੋਂ ਸੰਗ ਸ਼ਰਮ ਆਉਂਦੀ ਹੈ ਲੋਕਾਂ ਨੂੰ। ਅਤੇ ਪਰ ਨਹੀਂ, ਇਹ ਵੀ ਤਾਂ ਕੰਮ ਹੀ ਆਪਾਂ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਕੰਮ ਹੀ ਕਰਦੇ ਹਾਂ, ਜਾਂ ਕਿਸੇ ਦੀ ਗੁਲਾਮੀ ਕਰਦੇ ਹਾਂ, ਕਿਸੇ ਦੇ ਨੌਕਰੀ ਕਰਦੇ ਹਾਂ, ਉਹ ਵੀ ਤਾਂ ਇਹ ਆਪਦਾ ਕੰਮ ਆ। ਆਪਦੇ ਕੰਮ ਦਾ ਕੋਈ ਉਹ ਨਹੀਂ। ਜੇ ਕੰਮ ਕਰਾਂਗੇ ਤਾਂ ਜ਼ਿੰਦਗੀ 'ਚ ਕਾਮਯਾਬ ਹੋਵਾਂਗੇ, ਨਹੀਂ ਫਿਰ ਆਪਾਂ ਖਾਵਾਂਗੇ ਕਿੱਥੋਂ? ਇਸ ਕਰਕੇ ਮੈਂ ਤਾਂ ਪੰਦਰਾਂ ਚੌਦਾਂ ਪੰਦਰਾਂ ਸਾਲਾਂ ਦੀ ਸੀ ਜਦੋਂ ਦੀ ਮੈਂ ਆਪਣੇ ਡੈਡੀ ਨਾਲ ਕੰਮ ਕਰਾਉਂਦੀ ਹਾਂ। ਮੰਮੀ ਨਾਲ ਕਰਾਉਂਦੀ ਹੁੰਦੀ ਪਹਿਲਾਂ, ਜਦੋਂ ਡੈਡੀ ਨਾ ਹੁੰਦੇ ਉਦੋਂ ਪੱਠੇ ਪਵਾਉਂਦੀ, ਫਿਰ ਹੌਲੀ ਹੌਲੀ ਨਾਲ ਲੱਗ ਗਈ ਕਰਨ। ਬਸ ਉੱਥੋਂ ਹੀ ਮੈਨੂੰ ਪਸ਼ੂਆਂ ਦਾ ਸ਼ੌਂਕ ਪੈ ਗਿਆ। ਡੈਡੀ ਲਿਆਉਂਦੇ ਵਪਾਰ ਕਰਦੇ ਸੀ। ਹੁਣ ਇਹੋ ਜਿਹਾ ਜਿਵੇਂ ਅਮਲੀ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਛੱਡਿਆ ਨਹੀਂ ਜਾਂਦਾ ਨਸ਼ਾ, ਵੈਲ ਲੱਗਿਆ ਹੋਇਆ, ਉਵੇਂ ਆਪਾਂ ਨੂੰ ਵਪਾਰ ਦਾ ਲੱਗਿਆ ਹੋਇਆ। ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਛੱਡ ਦਈਏ। ਬੁਟੀਕ ਦਾ ਕੰਮ ਕਰ ਲਿਆ ਸੀ, ਬੁਟੀਕ ਦਾ ਕੰਮ ਛੱਡਤਾ ਪਰ ਪਸ਼ੂਆਂ ਦਾ ਨਹੀਂ ਛੱਡਿਆ। ਇਸ ਕਰਕੇ ਬਹੁਤ ਭੈੜਾ ਰੋਗ ਲੱਗਿਆ ਵਾ। ਵੈਸੇ ਤਾਂ ਕਦੇ ਸੋਚਦੇ ਹਾਂ ਵੀ ਦੁੱਧ ਦੁੱਧ ਪਾਵਾਂਗੇ, ਇਕੱਲੇ ਦੁੱਧ ਵਾਲੇ ਪਸ਼ੂ ਰੱਖਾਂਗੇ। ਹੁਣ ਸਵੇਰੇ ਰਾਮਪੁਰੇ ਦੁੱਧ ਪਾਉਣ ਜਾਂਦੇ ਹਾਂ ਅਤੇ ਫਿਰ ਵਿੱਚ ਵਪਾਰ ਦਾ ਕੰਮ ਆ, ਇੱਕ ਅੱਧੀ ਲਿਆ ਕੇ ਵੇਚ ਲੈਂਦੇ ਹਾਂ, ਚਲੋ ਬਾਹਲਾ ਤਾਂ ਨਹੀਂ ਕਰਦੇ ਹੁਣ। ਫਿਰ ਮੁਸ਼ਕਲ ਹੋ ਜਾਂਦਾ ਜਦੋਂ ਬਾਹਰ ਵਗ ਜਾਂਦੇ ਪਸ਼ੂ ਦੇਖਣ, ਘਰੇ ਕੱਖ ਪੱਠੇ ਦਾ। ਡੈਡੀ ਦੇ ਐਂ ਵੀ ਸੱਟ ਜਿਹੀ ਵੱਜੀ ਹੋਈ ਸੀ ਉਹਨਾਂ ਦਾ ਪੈਰ 'ਤੇ ਪਲਾਸਟਰ ਲੱਗਿਆ ਰਿਹਾ ਪੰਦਰਾਂ ਦਿਨ। ਇਸ ਕਰਕੇ ਆਪਾਂ ਚੋਕਰ ਪਾਉਂਦੇ ਹਾਂ, ਕੋਈ ਦਾਣਾ ਪਾਉਂਦਾ ਹੋਊਗਾ, ਆਪਾਂ ਚੋਕਰ ਪਾਉਂਦੇ ਹਾਂ ਉੱਪਰ ਪਸ਼ੂਆਂ ਨੂੰ। ਚੋਕਰ ਨਾਲ ਪਸ਼ੂ ਠੀਕ ਮੋਟਾ ਹੋ ਜਾਂਦਾ ਵਧੀਆ। ਆਪਣੇ ਤਾਂ ਪਸ਼ੂ ਲਿਆਂਦੇ ਹੋਏ ਆ ਤਾਂ ਕਰਕੇ ਲਿੱਸੇ ਆ, ਜਦੋਂ ਹੌਲੀ ਹੌਲੀ ਰਹਿੰਦੇ ਨਾ ਜਿਹੜੇ ਪਸ਼ੂ ਮੋਟੇ ਹੋ ਜਾਂਦੇ ਆ। ਚੋਕਰ ਸੁੱਕ ਸੁੱਟਤੀ ਆਪਾਂ ਆਪਾਂ ਤੂੜੀ ਦੀ ਸੁੱਕ ਪਾਉਂਦੇ ਹਾਂ, ਜਿਹੜੀ ਥੱਲੇ ਰੀਨ ਜਿਹੀ ਹੁੰਦੀ ਆ ਉਹਦੀ, ਪਸ਼ੂਆਂ ਨੂੰ ਵਿਚਾਰਿਆਂ ਨੂੰ ਚੱਲ ਨਿੱਘਾ ਹੋ ਜਾਂਦਾ, ਸੁੱਕਾ ਰਹਿੰਦਾ।
ਕਈ ਲੋਕ ਨਹੀਂ ਸਿੱਟਦੇ ਹੋਣੇ ਹੈ ਨਾ, ਪਰ ਬਹੁਤੇ ਤਾਂ ਸਿੱਟਦੇ ਹੀ ਆ ਸੁੱਕ। ਸੁੱਕ ਪਾ ਕੇ ਫਿਰ ਆਰਾਮ ਨਾਲ ਬੈਠੀਆਂ ਰਹਿਣਗੀਆਂ। ਹੁਣ ਆਪਾਂ ਸੁੱਕ ਖਿਲਾਰ ਦਾਂਗੇ। ਜਿਹੜਾ ਪਸ਼ੂ ਮੋਟਾ ਨਹੀਂ ਹੁੰਦਾ ਜਾਂ ਪਸ਼ੂ ਸੂਣ ਵਾਲਾ ਹੈ ਨਾ, ਉਹਨੂੰ ਚੋਕਰ 'ਚ ਤੇਲ ਦਾ ਗਲਾਸ ਪਾ ਕੇ ਦੇਣ ਲੱਗ ਜਾਓ। ਸੂਣ ਤੋਂ ਦੋ ਕੁ ਮਹੀਨੇ ਪਹਿਲਾਂ, ਨਾਲ ਤਾਂ ਮੋਟਾ ਹੋ ਜਾਊ, ਨਾਲੇ ਥਣ ਲੇਵਾ ਬਹੁਤ ਬਣਾਊਗਾ, ਲੇਵਾ ਵਧੀਆ ਬਣਾਉਂਦਾ। ਮੈਂ ਦੇਖਿਆ ਗਾਂ ਨੂੰ ਪਾ ਕੇ ਪਹਿਲਾਂ, ਇੱਕ ਆਪਣੇ ਪਹਿਲਾਂ ਗਾਂ ਸੀਗੀ, ਉਹ ਵੇਚੀ ਸੀ ਆਪਾਂ, ਸੂਣ ਤੋਂ ਮਹੀਨਾ ਕੁ ਪਹਿਲਾਂ ਲਿਆਏ ਸੀ, ਮਹੀਨਾ ਕੁ ਦਿੱਤਾ ਉਹਨੂੰ, ਬਹੁਤ ਵਧੀਆ ਹੋ ਗਈ ਸੀ ਉਹ। ਅਤੇ ਚੋਕਰ ਨਾਲ ਦੁੱਧ ਵੀ ਵਧੀਆ ਦਿੰਦੀਆਂ, ਨਾਲੇ ਇਹ ਸਸਤਾ ਪੈਂਦਾ ਆਪਾਂ ਨੂੰ, ਛੇ ਕੁ ਸੌ ਦਾ ਪੱਚੀ ਕਿੱਲੋ ਆ, ਚੌਵੀ ਕੁ ਸੌ ਦਾ ਕੁਆਂਟਲ ਪੈ ਜਾਂਦਾ, ਹੌਲਾ ਹੁੰਦਾ ਕਾਫੀ ਚੜ੍ਹ ਜਾਂਦਾ। ਇਸ ਕਰਕੇ ਚੋਕਰ ਸਾਰੇ ਪਾਇਆ ਕਰੋ। ਜਿਹੜਾ ਕੋਈ ਦਾਣਾ ਪਾਉਂਦਾ ਦਾਣੇ 'ਚ ਵੀ ਰਲਾ ਲਿਆ ਕਰੋ, ਵੱਧ ਟਾਈਮ ਕੱਟ ਜਾਂਦਾ ਇਕੱਲੀ ਕਣਕ ਦੇ ਦਾਣੇ ਨਾਲ। ਆਹ ਮੱਝ ਆਪਣੀ ਚਾਰ ਮਹੀਨਿਆਂ ਦੀ ਗੱਭਣ ਹੋ ਗਈ, ਉਹ ਪਰਲੀ ਦੇ ਵੀ ਟੀਕਾ ਭਰਾਇਆ ਹੋਇਆ ਦੇਖੋ। ਹੁਣ ਆਪਾਂ ਸੁਬਾਹ ਵਾਲੀ ਸੰਨੀ ਜਿਹੜੀ ਲਾਉਣੀ ਆ, ਉਹਦਾ ਦਾਣਾ ਭਿਉਂ ਕੇ ਰੱਖ ਦਿੰਦੇ ਹਾਂ। ਬਸ ਇਹਨਾਂ ਨੂੰ ਅੰਦਰ ਕਰਕੇ ਫਿਰ ਇੱਥੇ ਸੰਨੀ ਰਲਾ ਕੇ ਧਰ ਕੇ ਢੱਕ ਦਾਂਗੇ। ਫਿਰ ਆਪਾਂ ਉਸ ਤੋਂ ਬਾਅਦ 'ਚ ਨਹਾ ਨੂਹ ਲਵਾਂਗੇ, ਆਵਦੇ ਮੋਟੇ ਕੱਪੜੇ ਪਾ ਲਾਂਗੇ। ਲਓ ਜੀ, ਹੁਣ ਆਪਾਂ ਤੂੜੀ ਲਿਆਂਦੀ ਸੁਬਾਹ ਵਾਲੀ, ਡੈਡੀ ਨੇ ਦੋ ਭੰਡਾਂ ਭਰੀਆਂ ਸੀ। ਹੁਣ ਸੁਬਾਹ ਵਾਲੀ ਸੰਨੀ ਲਾ ਦਾਂਗੇ ਇੱਥੇ ਪਾ ਕੇ। ਅਸੀਂ ਗੋਹਾ ਵੀ ਆ ਰੇਹੜੀ ਨਹੀਂ ਸੁੱਟਦੇ ਹਾਂ, ਕਿਉਂਕਿ ਮੈਨੂੰ ਸਰਵਾਈਕਲ ਆ ਨਾ, ਮੈਂ ਸਿਰ 'ਤੇ ਚੱਕਣਾ ਨਹੀਂ, ਫਿਰ ਉਹ ਕੁੜੀ ਨੂੰ ਭਰ ਦਿੰਦੇ ਹਾਂ, ਮੇਰੀ ਸਿਸਟਰ ਨੂੰ, ਉਹ ਲਾ ਆਉਂਦੀ ਆ। ਦੋ ਤਿੰਨ ਟੋਕਰੇ ਹੁੰਦੇ, ਟੋਕਰਾ ਬਣਾਇਆ ਹੋਇਆ ਵੱਡਾ ਸਾਰਾ, ਨਾ ਗੇੜੇ ਨਹੀਂ ਬਾਹਲੇ ਲੱਗਦੇ। ਪਸ਼ੂਆਂ ਨੂੰ ਲੋਕ ਮਾੜਾ ਕਹਿੰਦੇ ਆ ਨਾ, ਪਰ ਪਸ਼ੂਆਂ ਦੇ ਸਿਰ ਤੋਂ ਅਸੀਂ ਇੱਥੋਂ ਤੱਕ ਆਏ ਹਾਂ। ਵਕਤ ਤਾਂ ਬਹੁਤ ਮਾੜਾ ਆਇਆ ਸੀ ਹੈ ਨਾ, ਬਹੁਤ ਬੁਰਾ ਵਕਤ ਆਇਆ ਸੀ, ਬਹੁਤ ਮਾੜਾ ਟਾਈਮ ਦੇਖਿਆ। ਜਦੋਂ ਹੁਣ ਥੋੜ੍ਹਾ ਚੰਗਾ ਤਾਂ ਆ ਗਿਆ, ਹੋਰ ਚੰਗਾ ਆ ਗਿਆ, ਤੁਹਾਨੂੰ ਸਾਰਾ ਦੱਸਾਂਗੇ ਵੀ ਕੀ ਕੀ ਹਾਲਾਤ ਆਪਣੇ ਘਰੇ ਰਹੇ ਆ। ਚਲੋ ਪਰਮਾਤਮਾ ਨੇ, ਵਾਹਿਗੁਰੂ ਜੀ ਨੇ ਸਾਰਾ ਸਹੀ ਕਰਤਾ ਹੁਣ ਤਾਂ।
ਅਤੇ ਪਰ ਚਾਹੁੰਦੇ ਹਾਂ ਵੀ ਜ਼ਿੰਦਗੀ 'ਚ ਕਾਮਯਾਬ ਹੋ ਜਾਈਏ, ਦੁਨੀਆ 'ਤੇ ਕੋਈ ਨਾਂ ਬਣ ਜੇ ਆਪਣਾ, ਹੈ ਨਾ। ਲੋਕ ਇਹ ਨਾ ਕਹਿਣ ਵੀ ਇਹਨਾਂ ਦੇ ਮੁੰਡਾ ਹੈ ਨਹੀਂ ਸੀ ਤਾਂ ਇਹ ਪਿੱਛੇ ਹਟੇ ਬੈਠੇ ਆ। ਮੈਂ ਹੀ ਕਾਮਯਾਬ ਕਰਕੇ ਦਿਖਾਉਣਾ ਵੀ ਇਹ ਕਹਿਣ ਵੀ ਕੁੜੀ ਸੀ, ਕੁੜੀ ਨੇ ਵੀ ਆਪਦੇ ਪਿਓ ਦਾ ਨਾਂ ਉੱਚਾ ਕੀਤਾ ਅਤੇ ਉਹਨੂੰ ਕਾਮਯਾਬੀ ਦਿਖਾਉਣੀ ਆ। ਜਿੰਨਾ ਟਾਈਮ ਮੇਰੇ ਦੀ ਜ਼ਿੰਦਗੀ ਹੈ, ਚਲੋ ਪਰਮਾਤਮਾ ਮੇਰੀ ਇੰਨੀ ਕੁ ਬਾਂਹ ਫੜ ਲਏ ਵੀ ਮੈਂ ਉਹਨੂੰ ਕਾਮਯਾਬੀ ਦਿਖਾ ਦਾਂ ਅਤੇ ਬਿਠਾ ਕੇ ਕਹਿ ਦਾਂ ਵੀ ਤੂੰ ਹੁਣ ਵਿਹਲਾ ਹੋ ਜਾ ਅਤੇ ਮੈਂ ਆਪੇ ਖਵਾਉਣ ਜੋਗੀ ਹੋ ਗਈ। ਹੁਣ ਤਾਂ ਵਿਚਾਰਾ ਜਿੰਨੇ ਜੋਗਾ ਮੇਰੇ ਨਾਲ ਕਰਾਉਂਦਾ ਹੈ ਨਾ। ਚਲੋ ਆਪਣਾ ਮੁੰਡਾ ਗੱਭਰੂ ਹੋ ਜਾਊਗਾ ਇੰਨੇ 'ਚ ਚੰਗਾ ਨਿਕਲ ਗਿਆ ਹੈ ਨਾ, ਔਲਾਦ ਦਾ ਕੀ ਪਤਾ ਹੁੰਦਾ। ਹੁਣ ਆਪਾਂ ਸਵੇਰ ਵਾਲੇ ਪੱਠੇ ਪਾ ਕੇ ਢੱਕ ਦਾਂਗੇ, ਸੰਨੇ ਲਾ ਦਾਂਗੇ। ਬਾਕੀ ਤੁਹਾਨੂੰ ਕਈ ਵਾਰੀ ਦੱਸਿਆ ਆਪਾਂ ਫੀਡ ਆਪਾਂ ਫੈਕਟਰੀ 'ਚ ਬਣਾ ਕੇ ਲਿਆਉਂਦੇ ਹਾਂ। ਵੈਸੇ ਜੇ ਕਿਸੇ ਨੇ ਨਹੀਂ ਫੈਕਟਰੀ 'ਚ ਬਣਾਉਣੀ ਤਾਂ ਕਾਰਗਿਲ ਦੀ ਫੀਡ ਸਾਰਿਆਂ ਨਾਲੋਂ ਵਧੀਆ, ਉਹ ਪਾਇਆ ਕਰੋ। ਜਿੰਨਾ ਕੁ ਮੈਨੂੰ ਉਹ ਆ, ਮੈਂ ਵਰਤ ਕੇ ਦੇਖੀ ਹੋਈ ਆ, ਕਾਰਗਿਲ ਦੀ ਫੀਡ ਸਾਰਿਆਂ ਨਾਲੋਂ ਵਧੀਆ। ਅਤੇ ਪਰ ਸਰ੍ਹੋਂ ਜਾਂ ਸਰ੍ਹੋਂ ਦੀ ਖਲ ਵਿੱਚ ਜ਼ਰੂਰ ਪਾਉਣੀ ਚਾਹੀਦੀ ਹੈ, ਇਕੱਲੀਆਂ ਫੀਡਾਂ ਨਾਲ ਵੀ ਪਸ਼ੂ ਖਰਾਬ ਹੋ ਜਾਂਦੇ ਆ। ਬਹੁਤ ਵੱਡੇ ਡਾਕਟਰ ਆਏ ਸੀ, ਉਹ ਸਲਾਹ ਦੇ ਕੇ ਗਏ ਸੀ ਇੱਥੇ ਵੀ ਜਿਹੜਾ ਸਰ੍ਹੋਂ 'ਚ ਤੱਤ ਹੁੰਦਾ ਅਤੇ ਸਰ੍ਹੋਂ ਦੀ ਖਲ 'ਚ, ਉਹ ਫੀਡਾਂ ਤੋਂ ਨਹੀਂ ਮਿਲਦਾ। ਤਾਂਹੀਓ ਪਸ਼ੂ ਫਰਾਕ ਹੋ ਜਾਂਦੇ, ਰਹਿਣੋਂ ਹਟ ਜਾਂਦੇ ਆ, ਕਮਜ਼ੋਰ ਹੋ ਜਾਂਦੇ ਆ। ਫੀਡ ਨਾਲ ਆਪਾਂ ਦੁੱਧ ਕੱਢੀ ਜਾਂਦੇ ਹਾਂ, ਤਾਂ ਕਰਕੇ ਵਿੱਚ ਜ਼ਿਆਦਾ ਸਰ੍ਹੋਂ ਦੀ ਖਲ ਰਲਾ ਲਿਆ ਕਰੋ। ਜਾਂ ਜਿਵੇਂ ਹੁਣ ਅਸੀਂ ਸਰ੍ਹੋਂ ਦੀ ਖਲ ਵਿੱਚ ਪਿਹਾ ਲਿਆਉਂਦੇ ਹਾਂ ਅਤੇ ਸਰ੍ਹੋਂ ਪਾ ਲੈਂਦੇ ਹਾਂ ਵਿੱਚ ਤਾਰਾ ਮੀਰਾ, ਐਂ ਪਾ ਲਿਆ ਕਰੋ ਦਲਾ ਕੇ। ਸਾਰਾ ਕੁਝ ਜ਼ਰੂਰੀ ਆ ਪਸ਼ੂਆਂ ਨੂੰ ਹੈ ਨਾ, ਆਪਾਂ ਦੁੱਧ ਦਾ ਹੀ ਮਤਲਬ ਨਾ ਰੱਖੋ। ਜੇ ਸੱਜਰ ਪਸ਼ੂ ਆਪਾਂ ਦੁੱਧ ਪਾਉਂਦੇ ਹਾਂ ਤਾਂ ਇੱਕ ਦੋ ਵਿੱਚ ਗੱਭਣਾਂ ਮੈਸਾਂ ਵੀ ਪਾ ਲਓ, ਤਾਂ ਵੀ ਉਹ ਵੀ ਖੇਤੀ ਦੇ ਬਰੋਬਰ ਹੋ ਜਾਂਦਾ, ਕਿਉਂਕਿ ਲੱਖ ਲੱਖ ਦੀ ਮੱਝ ਆ, ਦੋ ਲੱਖ ਦੀਆਂ ਦੋ ਪਾਲ ਲਈਆਂ, ਲੱਖ ਰੁਪਈਆ ਬਚ ਗਿਆ ਆਪਾਂ ਨੂੰ। ਲੱਖ ਚੱਲ ਖਰਚ ਦੀਆਂ ਆ ਗਈਆਂ ਮੱਝਾਂ ਦੋ, ਲੱਖ ਰੁਪਈਆ ਬਚ ਗਿਆ। ਜੇ ਦੋ ਤਿੰਨ ਮਹੀਨੇ ਨਹੀਂ ਦੁੱਧ ਦਿੰਦੀਆਂ, ਉਦੋਂ ਆਪਾਂ ਸਾਂਭਦੇ ਹਾਂ, ਉਦੋਂ ਖਰਚਾ ਕੱਢ ਦੋ ਮੱਝਾਂ ਦਾ ਦਸ ਹਜ਼ਾਰ ਮਹੀਨਾ, ਤੀਹ ਹਜ਼ਾਰ ਕੱਢ ਕੇ, ਤਾਂ ਵੀ ਸੱਤਰ ਹਜ਼ਾਰ ਪੂਰੀ ਬਚਤ ਰਹਿ ਗਈ ਆਪਾਂ ਨੂੰ। ਫਸਲ 'ਚੋਂ ਕਿਹੜਾ ਬਾਹਲੇ ਬਚਦੇ ਆ, ਹੁਣ ਫਸਲ ਵੀ ਠੇਕੇ ਮਹਿੰਗੇ ਆ ਹੈ ਨਾ, ਉਹਨਾਂ 'ਚੋਂ ਵੀ ਇੰਨਾ ਕੁ ਉਹ ਹੁੰਦਾ ਵਾ।
ਬਸ ਐਂ ਆ ਵੀ ਪੂਰਾ ਦਿਲੋਂ ਲਾ ਕੇ ਪਸ਼ੂਆਂ ਨੂੰ ਸਾਂਭੋ, ਫੇਰ ਹੀ ਕਾਮਯਾਬੀ ਆ। ਆਹ ਸਾਡੇ ਨਵਾਉਣ ਦਾ ਨਹੀਂ, ਉਹ ਮੈਨੂੰ ਹਰ ਟਾਈਮ ਪਛਤਾਵਾ ਰਹਿੰਦਾ ਵੀ ਅਸੀਂ ਵੀ ਨਵਾ ਲਿਆ ਕਰੀਏ। ਨਹੀਂ, ਹੁਣ ਅਸੀਂ ਬਣਾਉਣਾ ਗਾ ਉੱਧਰ ਰੂੜੀ ਚੱਕ ਕੇ ਨਾ, ਫਿਰ ਖਾਲ 'ਚ ਪਾ ਦਾਂਗੇ ਪਾਣੀ ਬਾਣ 'ਚ, ਫਿਰ ਪਸ਼ੂ ਆਰਾਮ ਨਾਲ ਨਹਾ ਲਿਆ ਕਰਨਗੇ। ਅਤੇ ਲਓ ਜੀ, ਹੁਣ ਆਪਾਂ ਪੱਠੇ ਪਾ ਕੇ ਸਵੇਰੇ ਫਿਰ ਰੱਸੇ ਹੀ ਪਾਉਣੇ ਹੁੰਦੇ ਆਪਾਂ, ਉੱਠ ਕੇ ਰੱਸੇ ਪਾ ਦਿੰਦੇ ਹਾਂ। ਸਵੇਰੇ ਠੰਡ 'ਚ ਸੰਨੀ ਲਾਉਣੀ ਔਖੀ ਹੋ ਜਾਂਦੀ ਆ। ਤਕਰੀਬਨ ਸਾਰੇ ਵੀਰ ਭੈਣਾਂ ਹੈ ਨਾ ਤਾਂ ਸ਼ਾਮ ਨੂੰ ਪਾ ਕੇ ਰੱਖਦੇ ਆ। ਹੁਣ ਜੀ ਆਪਣੀ ਫੀਡ ਭਿੱਜ ਗਈ ਹੈ, ਭਿੱਜ ਉਹਦੀ ਜਾਂਦੀ ਇਹਦੀ ਆਰਾਮਦਾਰੀ ਹੈ ਪਾਉਣ ਸਾਰ ਬਸ। ਅੱਜ ਆਪਾਂ ਸੰਨੀ ਲਾ ਕੇ ਇਹਦੇ ਇੱਕ ਮੁੰਡੇ ਦੀ ਪੈਕਿੰਗ ਵੀ ਕਰਨੀ ਆ। ਅੱਜ ਕਰਨਵੀਰ ਨੇ ਜਾਣਾ ਆਪਦੇ ਪਿੰਡ ਦਾਦਕੀ, ਛੁੱਟੀਆਂ ਹੋ ਗਈਆਂ ਬੇਟੇ ਨੇ ਆਪਣੇ ਨੇ, ਅਤੇ ਉਹਦੀ ਪੈਕਿੰਗ ਕਰਨੀ, ਕੱਪੜੇ ਪਾਉਣ ਵਾਲੇ ਪਏ ਆ ਉਹਦੇ ਬੈਗ 'ਚ। ਉਹ ਇੱਧਰ ਪਤੰਗ ਉਡਾਉਂਦਾ ਫਿਰਦਾ। ਸੰਨੀ ਲਾਉਣੀ ਵੀ ਇਹਦੀ ਫੀਡ ਦੀ ਬਹੁਤ ਸੌਖੀ ਹੈ, ਬਾਹਲੀ ਔਖੀ ਨਹੀਂ। ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀ ਬੱਕਲੀਆਂ ਕਿਵੇਂ ਬਣਦੀਆਂ, ਉਹਨੂੰ ਹਜੇ ਵਿਚਾਰੇ ਨੂੰ ਬੱਕਲੀਆਂ ਦੱਸਣੀਆਂ ਆਪਾਂ ਵੀ ਕਿਵੇਂ ਬਣਦੀਆਂ। ਅਤੇ ਕਈ ਵੀਰਾਂ ਨੇ ਕਮੈਂਟ ਕੀਤਾ ਸੀ ਵੀ ਕਾੜਾ ਕੀ ਹੁੰਦਾ, ਇਹ ਵੀ ਤੁਹਾਨੂੰ ਦੱਸਾਂਗੇ। ਹੁਣ ਆਪਣੇ ਕਾੜੇ ਵਾਲਾ ਪਸ਼ੂ ਨਹੀਂ ਹੈਗਾ, ਫਿਰ ਬਣਾਵਾਂਗੇ ਜੇ ਸੱਜਰ ਮੱਝ ਕੋਈ ਲਿਆਂਦੀ ਤਾਜ਼ੀ ਸੂਈ, ਫਿਰ ਤੁਹਾਨੂੰ ਵੀਡੀਓ 'ਚ ਦੱਸਾਂਗੇ। ਹੁਣ ਜਿੰਨਾ ਇੱਕ ਰਿਕੁਐਸਟ ਹੋਰ ਆ ਕਿ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਬਲੌਗ ਨੂੰ ਸਾਰਾ ਦੇਖ ਲਿਆ ਕਰੋ। ਅਤੇ ਤੁਹਾਡਾ ਤਾਂ ਦਸ ਮਿੰਟਾਂ ਨਾਲ, ਪੰਦਰਾਂ ਨਾਲ ਕੁਛ ਨਹੀਂ ਹੁੰਦਾ ਹੈ ਨਾ, ਮੈਨੂੰ ਬਹੁਤ ਮਦਦ ਮਿਲਦੀ ਹੈ ਇਸ 'ਚ। ਪਲੀਜ਼ ਮੈਨੂੰ ਸਪੋਰਟ ਕਰ ਦਿਓ।
ਕਿਉਂਕਿ ਆਪਾਂ YouTube 'ਤੇ ਜਿੰਨੇ ਵੀ ਦੇਖਣ ਵਾਲੇ ਸਾਰੇ ਹੈ ਨਾ, ਆਪਣਾ ਇੱਕ ਫੈਮਿਲੀ ਦੀ ਤਰ੍ਹਾਂ ਹੋ ਜਾਂਦੇ ਹਾਂ। ਆਪਾਂ ਹਰ ਇੱਕ ਗੱਲ ਸ਼ੇਅਰ ਕਰਦੇ ਹਾਂ, ਕੋਈ ਮਾੜੀ ਹੈ ਚੰਗੀ ਹੈ ਨਾ, ਕੋਈ ਦੁੱਖ ਆ ਸੁੱਖ ਆ, ਹਰ ਇੱਕ ਸ਼ੇਅਰ ਕਰਦੇ ਹਾਂ, ਫਿਰ ਆਪਾਂ ਫੈਮਿਲੀ ਬਣ ਜਾਂਦੇ ਹਾਂ। ਇਸ ਕਰਕੇ ਮੈਨੂੰ ਥੋੜ੍ਹਾ ਸਪੋਰਟ ਕਰ ਦਿਓ, ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ। ਜਿੰਨੇ ਕੁ ਉਸ ਜੋਗੀ ਹਾਂ ਹੈ ਨਾ, ਮੈਂ ਵੀਡੀਓ ਬਣਾ ਦਿੰਦੀ ਹਾਂ। ਬਾਹਲੀ ਵਧੀਆ ਤਾਂ ਮੈਥੋਂ ਮੈਨੂੰ ਇੰਨਾ ਤਾਂ ਉਹ ਨਹੀਂ ਹੈਗਾ। ਅਤੇ ਇੱਕ ਤੁਹਾਨੂੰ ਪਤਾ ਵੀ ਟਾਈਮ ਘੱਟ ਹੁੰਦਾ, ਅਤੇ ਇੱਕ ਮੈਂ ਨਾ ਉਹ ਆਪਣੀ ਵੀਡੀਓ 'ਤੇ ਅਤੇ ਥੰਬਨੇਲ ਤਾਂ ਨਹੀਂ ਬਣਾਉਂਦੀ ਕਿਉਂਕਿ ਮੇਰਾ ਨਾ ਫੋਨ ਖਰਾਬ ਆ, ਸਕਰੀਨਸ਼ਾਟ ਨਹੀਂ ਹੁੰਦਾ ਅਤੇ ਬਟਨ ਖਰਾਬ ਹੋ ਗਿਆ ਇਹਦਾ। ਫੋਨ ਨਵਾਂ ਲਵਾਂਗੇ ਹੁਣ, ਥੋੜ੍ਹੇ ਜਿਹੇ ਸਾਰੇ ਘਰ ਦਾ ਦੇਖਣਾ ਪੈਂਦਾ ਹੈ ਨਾ, ਅਤੇ ਦੇਖ ਕੇ ਤੁਹਾਨੂੰ ਫਿਰ ਫੋਨ ਨਵਾਂ ਲਿਆਉਂਗੀ, ਫਿਰ ਉਹਨਾਂ ਨੂੰ ਬਣਾਇਆ ਜਾਊਗਾ। ਇਸ ਕਰਕੇ ਮੈਂ ਵੀਡੀਓ ਡਾਇਰੈਕਟ ਹੀ ਪਾਉਂਦੀ ਹਾਂ। ਲਓ ਜੀ, ਸੰਨੀ ਆਪਣੀ ਬਣ ਗਈ, ਰਲਾਤੀ। ਬਹੁਤੇ ਨੇ ਤਾਂ ਅਚਾਰ ਪਾਏ ਹੋਏ ਆ ਨਾ, ਉਹ ਤਾਂ ਸੰਨੀ ਬਹੁਤ ਘੱਟ ਲਾਉਂਦੇ ਆ। ਬਾਹਲਾ ਅਚਾਰ ਵੀ ਨਹੀਂ ਪਾਉਣਾ ਚਾਹੀਦਾ, ਹਿਸਾਬ ਦਾ ਪਾਉਣਾ ਚਾਹੀਦਾ। ਹੁਣ ਤਾਂ ਤਿੰਨ ਕੁ ਸੌ ਰੁਪਈਆ ਹੋ ਗਿਆ ਆਪਣੇ ਤਾਂ ਇੱਥੇ। ਲੈ ਕੇ ਆਵਾਂਗੇ ਆਪਾਂ ਵੀ ਥੋੜ੍ਹਾ ਜਿਹਾ ਪਾਉਣ ਨੂੰ, ਵਿੱਚ ਹਰੇ ਵਾਂਗੂ ਰਲਾ ਦਿਆ ਕਰਾਂਗੇ। ਕੇਰਾਂ ਦੋ ਕੁ ਘੰਟੇ ਬਸ ਕੰਮ ਹੁੰਦਾ, ਕੋਈ ਬਾਹਲਾ ਨਹੀਂ ਹੁੰਦਾ ਹੈ ਨਾ। ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਡੇਲੀ ਵਲੋਗ ਪਾਇਆ ਕਰੀਏ, ਕਿਉਂਕਿ ਇਹਨੇ ਮੈਨੂੰ ਵੀਰਾਂ ਨੇ ਕਮੈਂਟ ਕੀਤਾ, ਭੈਣਾਂ ਨੇ, ਵੀ ਡੇਲੀ ਪਾਇਆ ਕਰੋ। ਹੁਣ ਆਪਾਂ ਡੇਲੀ ਪਾਇਆ ਕਰਾਂਗੇ। ਚਲੋ ਸੰਨੀ ਆਪਾਂ ਬਣਾ ਤੀ। ਇੱਧਰ ਦੋਨੋਂ ਮੱਝਾਂ ਦੀ ਆ, ਇੱਕ ਗਾਂ ਦਾ ਟੋਕਰਾ ਭਰ ਦਾਂਗੇ, ਦੂਜੀ ਉੱਧਰ ਰਲ ਜੂਗੀ ਬੱਚਿਆਂ ਦੀ, ਕੱਟੀਆਂ ਦੀ, ਅਤੇ ਇੱਕ ਗਾਂ ਦੀ।
ਕੱਲ੍ਹ ਆਪਾਂ ਦੋ ਮੱਝਾਂ ਚੋ ਕੇ ਆਏ ਸੀਗੇ, ਉਹ ਆਪਾਂ ਨੂੰ ਫਿੱਟ ਨਹੀਂ ਆਈਆਂ ਅਜੇ। ਦੇਖਦੇ ਹਾਂ, ਹੋਰ ਟਰਾਈ ਕਰਦੇ ਹਾਂ, ਕੋਈ ਤਾਜ਼ੀ ਮੱਝ ਵੀ ਲਿਆਵਾਂਗੇ। ਦੋ ਰਹਿ ਗਈਆਂ ਆਪਣੇ ਕੋਲੇ, ਇੱਕ ਆਪਾਂ ਆਪਣੇ ਨਾਨਕੇ ਛੱਡੀ ਹੋਈ ਆ ਮੱਝ, ਉਹਨਾਂ ਨੂੰ ਦੁੱਧ ਪੀਣ ਨੂੰ ਦੇਤੀ ਅਤੇ ਇੰਨੇ ਨਾਲੇ ਉਹਦਾ ਪਤਾ ਲੱਗ ਜੂਗਾ ਗੱਭਣ ਦਾ, ਚੈੱਕ ਕਰਾ ਲਾਂਗੇ ਜਦੋਂ ਦੋ ਮਹੀਨੇ ਹੋ ਗਏ। ਨਾਲੇ ਦੁੱਧ ਪੀ ਲੈਣਗੇ, ਨਾਲੇ ਠੰਡ ਲੰਘ ਜੂਗੀ। ਆਪਾਂ ਨੇ ਹੋਰ ਲਿਆਵਾਂਗੇ ਕੋਈ। ਲਓ ਜੀ, ਹੁਣ ਆਪਾਂ ਢੱਕਤੀ। ਇਹ ਕਈ ਵਾਰੀ ਪਤਾ ਨਹੀਂ ਹੁੰਦਾ ਰਾਤ ਨੂੰ ਮੀਂਹ ਮੂੰਹ ਦਾ, ਨਾਲ ਤੇਲ ਨਹੀਂ ਪੈਂਦੀ। ਉਹਦੇ ਰਾਤ ਨੂੰ ਪਤਾ ਹੀ ਨਹੀਂ ਲੱਗਿਆ, ਪਰਸੋਂ ਮੀਂਹ ਊਂ ਹੀ ਆ ਗਿਆ। ਰਾਤ ਸੰਨੀ ਢਕੀ ਹੋਈ ਸੀ, ਚੱਲ ਹੈ ਨਾ ਬਚਤ ਰਹਿ ਗਈ। ਇਸ ਕਰਕੇ ਸਾਰੇ ਢੱਕ ਕੇ ਕਵਰ ਕਰਕੇ ਰੱਖ ਦਿੰਦੇ ਹਾਂ, ਠੰਡੀ ਨਹੀਂ ਹੁੰਦੀ ਉਹ, ਤੇਲ ਨਹੀਂ ਪੈਂਦੀ। ਆਪਣਾ ਬਲੌਗ ਬਣ ਗਿਆ ਲੰਬਾ ਅੱਜ। ਅੱਜ ਤਾਂ ਵੀਡੀਓ ਆਪਾਂ ਤੇਜ਼ ਕਰਤੀ ਥੋੜ੍ਹੀ ਜਿਹੀ, ਸਪੀਡ ਵਧਾ ਦਿੰਦੇ ਹਾਂ। ਵਿੱਚੋਂ ਕੱਟ ਵੀ ਬਹੁਤ ਦਿੱਤੀ ਅਤੇ ਪਰ ਕੀ ਕਰੀਏ ਨਾ, ਟਾਈਮ ਦੇ ਹਿਸਾਬ ਨਾਲ ਬਲੌਗ ਵੱਡਾ ਹੋ ਜਾਂਦਾ, ਇਸ ਕਰਕੇ ਵਿੱਚੋਂ ਕੱਟਣਾ ਪੈਂਦਾ। ਬਸ ਉਹ ਰਹਿ ਗਈ ਆਪਣੇ ਦੋ ਦੀ ਸੰਨੀ ਰਲਾਉਣ ਵਾਲੀ। ਫਿਰ ਕਰਨਵੀਰ ਨੂੰ ਜਾਣਾ ਗਾ ਉਹਨੇ ਪਿੰਡ, ਹੁਣ ਤੋਰਦੇ ਹਾਂ। ਕੱਪੜੇ ਪੈਕ ਕਰ ਲਏ ਮੈਂ, ਮਾਸੀ ਨੇ ਕਰਤੇ। ਆਪਣੇ ਸਬਜ਼ੀ ਬਣੀ ਜਾਂਦੀ ਹੈ, ਬਸ ਛੇ ਵਜੇ ਨੂੰ ਆਪਾਂ ਰੋਟੀ ਖਾ ਕੇ ਅੰਦਰ ਵੜ ਜਾਂਦੇ ਹਾਂ। ਪੰਜ ਵਜੇ ਧਾਰਾਂ ਕੱਢ ਕੇ ਅਤੇ ਸਾਢੇ ਪੰਜ ਨੂੰ ਵਿਹਲੇ ਹੋ ਕੇ ਬਸ ਛੇ ਵਜੇ ਨੂੰ ਰੋਟੀ ਖਾ ਲੈਂਦੇ ਹਾਂ ਆਪਾਂ। ਖਾ ਕੇ ਬਸ ਅੰਦਰ ਵੜ ਜਾਂਗੇ ਠੰਡ ਤੋਂ, ਕਿਉਂਕਿ ਆਪਣੇ ਕੋਈ ਸ਼ਰਾਬ ਵਗੈਰਾ ਵਾਲਾ ਹੈ ਨਹੀਂ ਗਾ, ਡੈਡੀ ਪੀਂਦੇ ਖਾਂਦੇ ਨਹੀਂ। ਬਸ ਰੋਟੀ ਖਾ ਕੇ ਟਾਈਮ ਨਾਲ ਹੀ ਪਹਿਲੇ ਦਿਨ ਟਾਈਮ ਨਾਲ ਹੀ ਖਾ ਲੈਂਦੇ ਹਾਂ।
ਹਾਂਜੀ, ਸੰਨਿਆ ਦਾ ਨਿਬੜ ਜੂ, ਬਸ ਧਾਰਾਂ ਚੋ ਲਾਂਗੇ ਹੁਣ ਨਹਾ ਕੇ, ਬਸ ਧਾਰਾਂ ਚੋ ਦੂੰਗੀ। ਧਾਰਾਂ ਚੋ ਕੇ ਬਸ ਆਪਾਂ ਰੋਟੀ ਖਾ ਕੇ ਵਿਹਲੇ, ਕਿਉਂਕਿ ਇਸ ਵੇਲੇ ਆਪਾਂ ਪਿੰਡ ਹੀ ਡੈਰੀ 'ਚ ਦੁੱਧ ਪਾਉਂਦੇ ਹਾਂ, ਰਾਮਪੁਰੇ ਜਾਂਦੇ ਨੇ, ਥੋੜ੍ਹਾ ਹੁੰਦਾ ਗਾ। ਹੁਣ ਗਾਂ ਦਾ ਘਰੇ ਰਹਿ ਜਾਂਦਾ, ਇੱਕ ਮੱਝ ਦਾ ਹੀ ਆ, ਇੱਕ ਸੁਬਾਹ ਮਿਲੂਗੀ। ਉਹ ਗੱਭਣ ਆ ਵੀ ਚਾਰ ਮਹੀਨਿਆਂ ਦੀ ਇੱਕ ਟਾਈਮ ਹੀ ਮਿਲਦੀ ਆ। ਸੁਬਾਹ ਆਪਾਂ ਬਾਹਰ ਕੱਢ ਦਿੰਦੇ ਹਾਂ ਬਸ ਪੱਠਿਆਂ 'ਤੇ। ਕਈ ਤਾਂ ਅੰਦਰ ਹੀ ਪਾਉਂਦੇ ਆ, ਪਰ ਆਪਾਂ ਨਹੀਂ, ਆਪਾਂ ਕਿੰਨੀ ਠੰਡ ਹੈਗੀ ਬਾਹਰ ਹੀ ਕੱਢਦੇ ਹਾਂ। ਜੇ ਕੋਈ ਬਾਹਲਾ ਤਾਜ਼ਾ ਸੂਇਆ ਪਸ਼ੂ ਆ, ਉਹਨੂੰ ਬਸ ਅੰਦਰ ਰੱਖਦੇ ਹਾਂ। ਜਿੰਨਾ ਆਪਾਂ ਬਚਾ ਕੇ ਰੱਖਦੇ ਉਨੀਆਂ ਹੀ ਬਿਮਾਰ ਹੁੰਦੀਆਂ। ਆਪਾਂ ਬਾਹਰ ਹੀ ਬੰਨ੍ਹਦੇ ਹਾਂ ਪਹਿਲੇ ਦਿਨ। ਸੁਬਾਹ ਬਸ ਕਿੰਨੀ ਧੁੰਦ ਹੈ, ਭਾਵੇਂ ਕੁਛ ਵੀ ਆ। ਅੱਜ ਆਪਣਾ ਬਲੌਗ ਬਹੁਤ ਲੰਬਾ ਹੈ ਅਤੇ ਤੁਸੀਂ ਬੋਰ ਹੀ ਹੋ ਜਾਓਗੇ ਦੇਖ ਕੇ, ਸੁਣ ਕੇ। ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤਾਂ ਦਿਖਾਉਂਦੇ ਹਾਂ ਤੁਹਾਨੂੰ ਹੁਣ ਕਰਨਵੀਰ।
ਆ ਦੇਖੋ ਜੋਰਾਂ ਤੇ ਕਰ ਰਿਹਾ ਤਿਆਰੀ ਕਰਨ, ਬੈਗ ਭਰੀ ਬੈਠਾ ਕੱਪੜਿਆਂ ਦਾ ਉਹਦੇ।
ਡੋਰ ਭੁੱਲ ਗਈ।
ਕਿੰਨੇ ਦਿਨ ਲਾ ਕੇ ਆਏਂਗੇ ਫਿਰ?
ਜਿੰਨੇ ਦਿਨ ਲੱਗ ਗਏ,
ਲੱਗ ਗਿਆ ਕਿਵੇਂ ਤੋਂ?
ਸੱਤ ਅੱਠ ਦਿਨ ਲਾ ਆਵਾਂਗੇ।
ਛੁੱਟੀਆਂ ਤਾਂ ਉਹ ਰਹਿ ਗਈਆਂ।
ਵੱਧ ਜਾਣਗੀਆਂ,
ਵਧਣ ਨੂੰ ਦੱਸ ਤੇਰੇ ਪਿਓ ਦਾ ਰਾਜ ਆ।
ਛੇ ਛੇ ਤਰੀਕ ਤੱਕ ਵੱਧ ਜਾਣਗੀਆਂ,
ਜਮਾ ਨਹੀਂ ਵੱਧਦੀਆਂ,
ਵਧਣਗੀਆਂ। ਰਾਜਵੀਰ ਦੀ ਰਾਜਵੀਰ ਦੀ ਬਹੂ ਨੇ ਆਖਿਆ, ਰਾਜਵੀਰ ਦੀ ਬਹੂ ਨੇ ਆਖਿਆ ਸਕੂਲ 'ਚ ਲੱਗੀ ਪਈ ਆ।
ਨਹੀਂ ਵੱਧਦੀਆਂ। ਹੈਂ, ਉਹਨੂੰ ਕੀ ਪਤਾ। ਹੂੰ
ਉਹ ਕਹਿੰਦੀ ਛੇ ਤਰੀਕ ਤੱਕ ਵਧਣਗੀਆਂ।
ਬੂਟ ਪਹਿਨ ਰਿਹਾ। ਪਹਿਲਾਂ ਤਾਂ ਪਤੰਗ ਚੜਾਉਣ ਤੇ ਲੱਗਿਆ ਰਿਹਾ, ਉਦੋਂ ਛੇਤੀ ਆ ਜਾਂਦਾ।
ਮੈਨੂੰ ਨੀ ਪਤਾ ਸੀ।
ਵੀ ਤਿਆਰ ਹੋਣਾ ਤੈਨੂੰ ਟਾਈਮ ਨਹੀਂ ਪਤਾ ਲੱਗਦਾ? ਤੈਨੂੰ ਕਹਿ ਕੇ ਤੁਰੇ ਚਾਰ ਵਜੇ ਆ ਜੀ।
ਚਾਰ ਨੂੰ ਚਾਰ ਹੀ ਤਾਂ ਵੱਜੇ ਹੋਏ।
ਛੁੱਟੀਆਂ ਕੰਮ ਕਦੋਂ ਕਰੇਗਾ ਆ ਕੇ?
ਆ ਕੇ ਕਰ ਲਾਂਗੇ ਫਿਰ।
ਨਾਲ ਲੈ ਜਾ ਆਪਦਾ।
ਨਾ ਨਾ, ਮੈਂ ਤਾਂ ਇੱਥੇ ਹੀ ਕਰੂੰਗਾ ਆ ਕੇ। ਜਦੋਂ ਨਹੀਂ ਪਤਾ ਬਸ ਉਹਨੂੰ ਐਂ ਕਹੇ ਡੈਡੀ ਨੂੰ ਵੀ ਕਰਤਾ,
ਮੈਂ ਡੈਡੀ ਨੂੰ ਕਿਉਂ ਕਹਿਦਾ ਕਰਤਾ?
ਉਹਨੂੰ ਕਰ ਲਿਆ ਜੇ ਲੈ।
ਹੂੰ ਕਰਿਆ ਨੀ ਮੈਂ ਕੋ।
ਕਹੀ ਦੇਵਾਂਗੇ ਕਰ ਲੈ। ਇੱਧਰ ਬਣਾ ਦੇ, ਮੈਂ ਹੋਰ ਡੋਰ ਚੱਕਣ ਜਾਂਦਾ।
ਅੱਛਾ ਲੋ, ਕਹਿੰਦਾ ਮੇਰਾ ਬਲੌਗ ਬਣਾਓ, ਮੈਂ ਡੋਰ ਡੋਰ ਵੀ ਨਾਲ ਲੈ ਕੇ ਜਾਊਗਾ ਪਤੰਗ ਉਡਾਉਣ ਨੂੰ। ਲੈ ਲਿਫਾਫੇ ਚ ਅੱਡ ਪਾ ਲਾ, ਸਾਰੇ ਕੱਪੜੇ ਖਰਾਬ ਹੋ ਜਾਣਗੇ।
ਇੱਧਰ ਪਾ ਲੈਣਾ ਤਾਂ ਉੱਥੇ ਵੀ।
ਭਰ ਲਿਆ ਬੈਗ ਕਰਨ ਨੇ। ਟੋਪੀ ਲੈ ਲਾ ਸਿਰ ਤੇ।
ਇੰਨਾ ਬੰਦ ਕਰ ਦੇ। ਬੰਦ ਨਹੀਂ ਹੁੰਦਾ ਬੈਗ ਮੈਂ ਮੈਂ
ਕਰਨ ਜਾ ਰਿਹਾ, ਚਲੋ ਦੇਖ।
ਆਥੂ ਆ ਜਾ। ਚੰਗਾ ਬਾਈ, ਚੰਗੀ ਤਰ੍ਹਾਂ ਮੈਂ ਫੋਨ ਫੜ ਲਾ, ਫੋਨ ਫੜ ਲਾ, ਮੰਮੀ ਨੇ ਮੰਮੀ ਨੂੰ ਮਿਲਦੀ ਤੂੰ।
ਮੰਮੀ ਨੂੰ ਮਿਲਣਾ, ਕਹਿੰਦਾ ਫੋਨ ਫੜ ਲੈ ਲੈ। ਚੰਗਾ ਤੂੜੀ ਲੱਗੀ ਹੋਈ ਹੈ ਮੇਰੇ।
ਚੰਗਾ, ਤੂੜੀ ਲਾ ਲੈ।
ਚੰਗਾ ਚੰਗਾ, ਭੱਜ।
ਫੜ ਲਾ। ਬਾਏ।
ਜਾਂਦਾ ਕਰਨ।
ਮੈਨੂੰ ਤੋੜ ਕੇ।